ਇਕ ਰੁਪਏ ਦੀ ਆਵਾਜ਼। ਮੈਂ ਇੱਕ ਰੁਪਈਆ ਹਾਂ। ਲੋਕਾਂ ਲਈ ਛੋਟਾ ਹਾਂ, ਪਰ ਮੇਰੇ ਅੰਦਰ ਵੀ ਇੱਕ ਵੱਡੀ ਕਹਾਣੀ ਹੈ। ਕਈ ਵਾਰੀ ਮੈਨੂੰ ਅਹਿਮੀਅਤ ਨਹੀਂ ਦਿੰਦੇ, ਪੈਰਾਂ ਹੇਠਾਂ ਰੋਲ ਜਾਂਦੇ ਨੇ, ਪਰ ਜਦ ਕਿਸੇ ਭੁੱਖੇ ਦੇ ਹੱਥਾਂ ਵਿੱਚ ਆ ਜਾਂਦਾ ਹਾਂ ਤਾਂ ਰੋਟੀ ਬਣ ਜਾਂਦਾ ਹਾਂ। ਮੈਂ ਕਹਿੰਦਾ ਹਾਂ, ਦੁਨੀਆ ਵਿੱਚ ਕੋਈ ਵੀ ਚੀਜ਼ ਛੋਟੀ ਨਹੀਂ ਹੁੰਦੀ, ਕਦਰ ਉਹਨਾਂ ਨੂੰ ਮਿਲਦੀ ਹੈ ਜੋ ਸਹੀ ਸਮੇਂ 'ਤੇ ਕਿਸੇ ਦੇ ਕੰਮ ਆ ਜਾਂਦਾ ਹੈ। ਕਈ ਵਾਰੀ ਮੈਂ ਗਰੀਬ ਦੇ ਪਾਸੇ ਖੁਸ਼ੀ ਲਿਆਉਂਦਾ ਹਾਂ ਤੇ ਕਈ ਵਾਰੀ ਅਮੀਰ ਦੇ ਪਾਸੇ ਸਿਰਫ਼ ਜੇਬ ਦਾ ਬੋਝ ਬਣ ਜਾਂਦਾ ਹਾਂ। ਮੇਰੀ ਕਦਰ ਲੋਕਾਂ ਦੇ ਹਾਲਾਤਾਂ 'ਤੇ ਨਿਰਭਰ ਕਰਦੀ ਹੈ, ਪਰ ਮੇਰੀ ਸੱਚਾਈ ਹਮੇਸ਼ਾ ਇੱਕੋ ਰਹਿੰਦੀ ਹੈ। ਮੇਰੀ ਆਵਾਜ਼ ਇਹ ਹੈ, ਕਦੇ ਵੀ ਕਿਸੇ ਨੂੰ ਛੋਟਾ ਨਾ ਸਮਝੋ, ਕਿਉਂਕਿ ਜਿਸ ਤਰ੍ਹਾਂ ਇੱਕ ਰੁਪਈਆ ਵੀ ਵਕਤ 'ਤੇ ਕੰਮ ਆ ਜਾਂਦਾ ਹੈ, ਉਸ ਤਰ੍ਹਾਂ ਇੱਕ ਛੋਟਾ ਜਿਹਾ ਇਨਸਾਨ ਵੀ ਜ਼ਿੰਦਗੀ ਬਦਲਣ ਦੀ ਤਾਕਤ ਰੱਖਦਾ ਹੈ। ਮੈਂ ਇੱਕ ਰੁਪਈਆ ਹਾਂ, ਇਹ ਮੇਰੀ ਆਵਾਜ਼ ਹੈ।